ਸਾਰੰਗ ਸ਼ੰਤ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦੇਖੀਐ ਅਨਭੈ ਕਾ ਦਾਤਾ, ਘਟ ਘਟ ਪੂਰਨ ਹੈ ਅਲਪਾਤਾ। ਘਟ ਘਟ ਪੂਰਨ ਕਰ ਬਿਸਥੀਰਨ, ਜਲ ਤਰੰਗ ਜਿਉ ਰਚਨ ਕੀਆ। ਹਬ ਰਸ ਮਾਣੇ ਭੋਗ ਕਟਾਣੇ, ਆਨ ਨ ਬੀਆ ਕੋ ਥੀਆ। ਹਰ ਰੰਗੀ ਇਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ਼ ਲੀਨਾ ਜਿਉ ਜਲ ਮੀਨਾ, ਸਭ ਦੇਖੀਐ ਅਨਭੈ ਕਾ ਦਾਤਾ। ਕੌਣ ਉਪਮਾ ਦਿਉ ਕਵਨ ਬਡਾਈ, ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਕਿਉ ਨ ਅਰਾਧੋ ਮਿਲ ਕਰ ਸਾਧੋ, ਘਰੀ ਮੋਤਕ ਬੇਲਾ ਆਈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨ ਕਛਹੂ ਜਾਈ। ਕਹੋ ਨਾਨਕ ਹਰ ਹਰ ਆਰਾਧੋ, ਕਵਨ ਉਪਮਾ ਦਿਓ ਕਵਨ ਬਡਾਈ। ਪੁੱਛੋ ਸੰਤ ਮੇਰੋ ਠਾਕੁਰ ਕੈਸਾ, ਹਿਉ ਅਰਾਪੋ ਦੇਹੋ ਸੰਦੇਸ਼ਾ। ਦੇਹੋ ਸੰਦੇਸ਼ਾ ਪ੍ਰਭ ਜੀਉ ਕੈਸਾ, ਕਹਾਂ ਮੋਹਨ ਪਰਵੇਸ਼ਾ। ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ, ਥਾਨ ਥਾਨੰਤਰ ਦੇਸਾ। ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨ ਸਕੋ ਹਰ ਜੈਸਾ। ਦੇਖ ਚਰਿਤ ਨਾਨਕ ਮਨ ਮੋਹਿਓ, ਪੁੱਛੈ ਦੀਨ ਮੇਰੋ ਠਾਕੁਰ ਕੈਸਾ। ਕਰ ਕਿਰਪਾ ਆਪਣੇ ਪੈ ਆਇਆ, ਧੰਨ ਸੋ ਹਿਰਦਾ ਜੇ ਚਰਨ ਵਸਾਇਆ। ਚਰਨ ਵਸਾਇਆ ਸੰਤ ਸੰਗਾਇਆ, ਅਗਿਆਨ ਅੰਧੇਰ ਗਵਾਇਆ। ਭਇਆ ਪ੍ਰਗਾਸ ਹਿਰਦੈ ਉਲਾਸ, ਪ੍ਰਭ ਲੋੜੀਂਦਾ ਪਾਇਆ। ਦੁਖ ਨਾਠਾ ਸੁਖ ਘਰ ਮੈਂ ਊਠਾ, ਮਹਾ ਆਨੰਦ ਸਹਿ ਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ। ਸਾਰੰਗ ਕੀ ਵਾਰ ਮਹਿਲਾ ਚੌਥਾ। ਰਾਏ ਮਹਿਮੇ ਹਸਨੇ ਕੀ ਧੁਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ, ਮਨ ਕੋਠਾ ਤਨ ਛਤ। ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ, ਅਵਰ ਨਾ ਕੁੰਜੀ ਹੱਥ। ਮਹਿਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਵੇਦ, ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ, ਨਾ ਭੀਜੈ ਰੂਪੀ ਮਾਲੀ ਰੰਗ। ਨਾ ਭੀਜੈ ਤੀਰਥ ਭਵਿਐ ਨੰਗ, ਨਾ ਭੀਜੈ ਦਾਤੀ ਕੀਤੈ ਪੁੰਨ। ਨਾ ਭੀਜੈ ਬਾਹਰ ਬੈਠਿਆਂ ਸੁੰਨ, ਨਾ ਭੀਜੈ ਭੇੜ ਮਰੈ ਭਿੜ ਸੂਰ। ਨਾ ਭੀਜੈ ਕੇਤੇ ਹੋਵੈ ਧੂੜ। ਲੇਖਾ ਲਿਖੀਐ ਮਨ ਕੈ ਭਾਏ, ਨਾਨਕ ਭੀਜੈ ਸਾਚੈ ਨਾਏ। ਮਹਿਲਾ ਪਹਿਲਾ। ਨਾਵ ਛੇ ਖਟਕਾ ਕਰੇ ਵਿਚਾਰ, ਨਿਸ ਦਿਨ ਉਚਰੈ ਪਾਰ ਅਠਾਰ। ਤਿਨ ਵੀ ਅੰਤ ਨ ਪਾਇਆ ਤੋਹਿ, ਨਾਮ ਬਿਹੂਣ ਮੁਕਤ ਕਿਉ ਹੋਏ। ਨਾਭ ਵਸਤ ਬ੍ਰਹਮੈ ਅੰਤ ਨਾ ਜਾਣਿਆ, ਗੁਰਮੁਖ ਨਾਨਕ ਨਾਮ ਪਛਾਣਿਆ। ਪੌੜੀ। ਆਪੇ ਆਪ ਨਿਰੰਜਨਾ ਜਿਨ ਆਪ ਉਪਾਇਆ, ਆਪੇ ਖੇਲ ਰਚਾਇਓ ਸਭ ਜਗਤ ਸਬਾਇਆ। ਤ੍ਰੈ ਗੁਣ ਆਪ ਸਿਰਜਿਅਨ ਮਾਇਆ ਮੋਹ ਵਧਾਇਆ। ਗੁਰ ਪ੍ਰਸਾਦੀ ਉਬਰੇ ਜਿਨ ਭਾਣਾ ਪਾਇਆ। ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ। ਸ਼ਲੋਕ ਮਹਿਲਾ ਦੂਜਾ। ਆਪ ਉਪਾਏ ਨਾਨਕਾ ਆਪੇ ਰਖੈ ਵੇਖ। ਮੰਦਾ ਕਿਸਨੂੰ ਆਖੀਐ ਜਾਂ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ ਵੇਖੈ ਧੰਧੈ ਲਾਏ। ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਾਹਿ। ਆਵੈ ਨੰਗੇ ਜਾਹੇ ਨੰਗੇ ਵਿੱਚੇ ਕਰੈ ਵਿਥਾਰ। ਨਾਨਕ ਹੁਕਮ ਨਾ ਜਾਣੀਐ ਅੱਗੇ ਕਾਈ ਕਾਰ। ਮਹਿਲਾ ਪਹਿਲਾ। ਜਿਨਸ ਥਾਪ ਜੀਆਂ ਕੋ ਭੇਜੈ, ਜਿਨਸ ਥਾਪ ਲੈ ਜਾਵੈ। ਆਪੇ ਥਾਪ ਉਥਾਪੈ ਆਪੇ ਤੇਤੇ ਵੇਸ ਕਰਾਵੈ। ਜੇਤੇ ਜੀ ਫਿਰੈ ਅਥੂਤੀ ਆਪੇ ਭਿਖਿਆ ਪਾਵੈ। ਲੇਖੈ ਬੋਲਣ ਲੇਖੈ ਚੱਲਣ ਕਾਇਤ ਕੀਚੈ ਦਾਵੇ। ਮੂਲ ਮਤ ਪਰਵਾਣਾ ਇਹੋ ਨਾਨਕ ਆਖ ਸੁਣਾਏ। ਕਰਣੀ ਉੱਪਰ ਹੋਏ ਤਪਾਵਸ ਜੇ ਕੋ ਕਹੈ ਕਹਾਏ। ਪੌੜੀ। ਗੁਰਮੁਖ ਚਲਤ ਰਚਾਇਓ ਗੁਣ ਪ੍ਰਗਟਿਆਇਆ। Gurbani ਸਦ ਉਚਰੈ, ਹਰ ਮਨ ਵਸਾਇਆ। ਸ਼ਕਤ ਗਈ ਭ੍ਰਮ ਕਟਿਆ, ਸ਼ਿਵ ਜੋਤ ਜਗਾਇਆ। ਜਿਨ ਕੈ ਪੋਤੈ ਪੁੰਨ ਹੈ, ਗੁਰਪੁਰਖ ਮਿਲਾਇਆ। ਨਾਨਕ ਸਹਿਜੇ ਮਿਲ ਰਹੈ, ਹਰ ਨਾਮ ਸਮਾਇਆ। ਸ਼ਲੋਕ ਮਹਿਲਾ ਦੂਜਾ। ਸ਼ਾਹ ਚੱਲੇ ਵਣਜਾਰਿਆ, ਲਿਖਿਆ ਦੇਵੈ ਨਾਲ। ਲਿਖੈ ਉੱਪਰ ਹੁਕਮ ਹੋਏ, ਲਈਐ ਵਸਤ ਸੰਭਾਲ। ਵਸਤ ਲਈ ਵਣਜਾਰਈ, ਵਖਰ ਬੱਧਾ ਪਾਏ। ਕੇਈ ਲਾਹਾ ਲੈ ਚੱਲੇ, ਇੱਕ ਚੱਲੇ ਮੂਲ ਗਵਾਏ। ਥੋੜਾ ਕਿਨੈ ਨਾ ਮੰਗਿਓ, ਕਿਸ ਕਹੀਐ ਸ਼ਾਬਾਸ਼। ਨਦਰ ਤਿਨਾ ਕੋ ਨਾਨਕਾ, ਜੇ ਸਾਬਤ ਲਾਏ ਰਾਸ। ਮਹਿਲਾ ਪਹਿਲਾ। ਜੁੜ ਜੁੜ ਵਿਛੁੜੇ, ਵਿਛੁੜ ਜੁੜੇ। ਜੀਵ ਜੀਵ ਮੋਏ, ਮੋਏ ਜੀਵੇ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੁਏ। ਆਗੇ ਪਾਛੈ ਗਣਤ ਨ ਆਵੈ, ਕਿਆ ਜਾਤੀ ਕਿਆ ਹੁਣ ਹੁਏ। ਸਭ ਕਰਣਾ ਕਿਰਤ ਕਰ ਲਿਖੀਐ, ਕਰ ਕਰ ਕਰਤਾ ਕਰੇ ਕਰੇ। ਮਨਮੁਖ ਮਰੀਐ ਗੁਰਮੁਖ ਤਰੀਐ, ਨਾਨਕ ਨਦਰੀ ਨਦਰ ਕਰੇ। ਪੌੜੀ। ਮਨਮੁਖ ਦੂਜਾ ਭਰਮ ਹੈ, ਦੂਜੈ ਲੋਭਾਇਆ। ਕੂੜ ਕਪਟ ਕਮਾਵੰਦੇ, ਕੂੜੋ ਆਲਾਇਆ। ਪੁੱਤਰ ਕਲਤਰ ਮੋਹਿਤ ਹੈ, ਸਭ ਦੁੱਖ ਸੁਭਾਇਆ। ਜਮ ਦਰ ਬੱਦੇ ਮਾਰੀਐ, ਭਰਮੈ ਭਰਮਾਇਆ। ਮਨਮੁਖ ਜਨਮ ਗਵਾਇਆ, ਨਾਨਕ ਹਰ ਪਾਇਆ। ਸ਼ਲੋਕ ਮਹਿਲਾ ਦੂਜਾ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹਿ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ। ਨਾਨਕ ਅੰਮ੍ਰਿਤ ਮਨੈ ਮਾਹਿ, ਪਾਈਐ ਗੁਰ ਪ੍ਰਸਾਦ। ਤਿਨੀ ਪੀਤਾ ਰੰਗ ਸਿਉ, ਜਿਨ ਕੋ ਲਿਖਿਆ ਆਦ। ਮਹਿਲਾ ਦੂਜਾ। ਕੀਤਾ ਕਿਆ ਸਾਲਾਹੀਐ, ਕਰੇ ਸੋਏ ਸਾਲਾਹ। ਨਾਨਕ ਏਕੀ ਬਾਰਾ, ਦੂਜਾ ਦਾਤਾ ਨਾਹਿ। ਕਰਤਾ ਸੋ ਸਾਲਾਹੀਐ, ਜਿਨ ਕੀਤਾ ਆਕਾਰ। ਦਾਤਾ ਸੋ ਸਾਲਾਹੀਐ, ਜੇ ਸਭ ਸਹਿ ਦੇ ਆਧਾਰ। ਨਾਨਕ ਆਪ ਸਦੀਵ ਹੈ, ਪੂਰਾ ਜਿਸ ਭੰਡਾਰ। ਵੱਡਾ ਕਰ ਸਾਲਾਹੀਐ, ਅੰਤ ਨ ਪਾਰਾਵਾਰ। ਪੌੜੀ। ਹਰ ਕਾ ਨਾਮ ਨਿਧਾਨ ਹੈ, ਸੇਵੈ ਸੁਖ ਪਾਈ। ਨਾਮ ਨਿਰੰਜਨ ਉਚਰੈ, ਪਤ ਸਿਉ ਘਰ ਜਾਈ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਮਤ ਪੰਖੇਰੂ ਵਸ ਹੋਏ, ਸਤਿਗੁਰੂ ਧਿਆਈ। ਨਾਨਕ ਆਪ ਦਇਆਲ ਹੋਏ, ਨਾਮੇ ਲਿਵ ਲਾਈ। ਸ਼ਲੋਕ ਮਹਿਲਾ ਦੂਜਾ। ਤਿਸ ਸਿਉ ਕੈਸਾ ਬੋਲਣਾ, ਜੇ ਆਪੇ ਜਾਣੈ ਜਾਣ। ਚੀਰੀ ਜਾ ਕੀ ਨਾ ਫਿਰੈ, ਸਾਹਿਬ ਸੋ ਪਰਵਾਣ। ਚੀਰੀ ਜਿਸ ਕੀ ਚੱਲਣਾ, ਮੀਰ ਮਲਕ ਸਲਾਰ। ਜੋ ਤਿਸ ਭਾਵੈ ਨਾਨਕਾ, ਸਾਈ ਭਲੀ ਕਾਰ। ਜਿਨਾ ਚੀਰੀ ਚੱਲਣਾ, ਹੱਥ ਤਿਨਾ ਕਿਛ ਨਾਹਿ। ਸਾਹਿਬ ਕਾ ਫੁਰਮਾਨ ਹੋਏ, ਉੱਠੀ ਕਰ ਲੈ ਪਾਹਿ। ਜਿਹਾ ਚੀਰੀ ਲਿਖਿਆ, ਤੇਹਾ ਹੁਕਮ ਕਮਾਹਿ। ਕੱਲੇ ਆਵੈ ਨਾਨਕਾ, ਸੱਦੇ ਉੱਠੀ ਜਾਹਿ। ਮਹਿਲਾ ਦੂਜਾ। ਸਿਫਤ ਜਿਨਾ ਕੋ ਬਖਸ਼ੀਐ, ਸੇਈ ਪੋਤੇਦਾਰ। ਕੁੰਜੀ ਜਿਨ ਕੋ ਦਿੱਤੀਆ, ਤਿਨਾ ਮਿਲੇ ਭੰਡਾਰ। ਜਹਾਂ ਭੰਡਾਰੀ ਹੂੰ ਗੁਣ ਨਿਕਲੇ, ਤੇ ਕੀਐ ਪਰਵਾਣ। ਨਦਰ ਤਿਨਾ ਕੋ ਨਾਨਕਾ, ਨਾਮ ਜਿਨਾ ਨੀਸ਼ਾਨ। ਪੌੜੀ। ਨਾਮ ਨਿਰੰਜਨ ਨਿਰਮਲਾ, ਸੁਣੈ ਸੁਖ ਹੋਈ। ਸੁਣ ਸੁਣ ਮਨ ਵਸਾਈਐ, ਬੂਝੈ ਜਨ ਕੋਈ। ਬਹਿੰਦਿਆਂ ਉਠਦਿਆਂ ਨਾ ਵਿਸਰੈ, ਸਾਚਾ ਸੱਚ ਸੋਈ। ਭਗਤਾਂ ਕੋ ਨਾਮ ਆਧਾਰ ਹੈ, ਨਾਮੇ ਸੁਖ ਹੋਈ। ਨਾਨਕ ਮਨ ਤਨ ਰਵ ਰਹਿਆ, ਗੁਰਮੁਖ ਹਰ ਸੋਈ।